ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਹਲਕੀ ਦਰਮਿਆਨੀ ਬੱਦਲਵਾਈ ਇੱਕ ਪੰਜਾਬ ਵੱਲ ਕੂਚ ਕਰ ਰਹੀ ਹੈ। ਇਸ ਬੱਦਲਵਾਈ ਦਾ ਕੀ ਅਸਰ ਹੋਵੇਗਾ ਪੰਜਾਬ ਦੇ ਉੱਪਰ? ਫਿਲਹਾਲ ਹਲਕੀ ਜਿਹੀ ਮਾਝੇ ਦੇ ਇਲਾਕੇ ਵਿੱਚ ਬੱਦਲਵਾਈ ਦਿਖਣੀ ਸ਼ੁਰੂ ਹੋ ਚੁੱਕੀ ਹੈ। ਕੋਈ ਬਹੁਤ ਵੱਡਾ ਅਸਰ ਹਾਲੇ ਤੱਕ ਦੇਖਣ ਨੂੰ ਨਹੀਂ ਮਿਲਿਆ। ਦੁਪਹਿਰ ਤੋਂ ਹੀ ਚੰਗੀ ਧੁੱਪ ਦੇਖਣ ਨੂੰ ਮਿਲੀ ਹੈ। 24-25 ਡਿਗਰੀ ਤੱਕ ਤਾਪਮਾਨ ਗਿਆ ਹੈ। ਪੱਛਮੀ ਹਵਾ ਚੱਲ ਰਹੀ ਹੈ ਜੀ ਲਗਾਤਾਰ, ਜਿਸ ਦੇ ਨਾਲ ਹਵਾ ਅਤੇ ਗਰਮੀ ਦਾ ਮਾਹੌਲ ਪੰਜਾਬ ਦੇ ਵਿੱਚ ਬਣਨਾ ਸ਼ੁਰੂ ਹੋ ਚੁੱਕਿਆ। ਹਲਕੀ ਹਲਕੀ ਗਰਮੀ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਤਹਿਸੀਲ, ਜ਼ਿਲ੍ਹੇ, ਪਿੰਡ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਕਮੈਂਟ ਕਰਨਾ ਨਾ ਭੁੱਲੋ। ਅਗਰ ਚੈਨਲ ਤੇ ਨਵੇਂ ਹੋ ਤਾਂ ਆਉਂਦੇ ਮੌਸਮ ਦੀ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਪੇਜ ਨੂੰ ਫੋਲੋ ਕਰੋ ਤਾਂ ਕਿ ਕੋਈ ਵੀ ਅਪਡੇਟ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਇੱਕ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਲਾਈਕ ਹੈ ਤੇ ਇੱਕ ਸ਼ੇਅਰ ਸਾਨੂੰ ਬਹੁਤ ਜ਼ਿਆਦਾ ਹੌਸਲਾ ਦਿੰਦਾ ਹੈ। ਗੱਲ ਕਰੀਏ ਆਉਂਦੇ 4-5 ਘੰਟੇ ਹੁਣ ਮਾੜਾ ਜਿਹਾ ਗਰਮੀ ਦਾ ਮਾਹੌਲ ਦੇਖਣ ਨੂੰ ਮਿਲੂਗਾ। ਲਗਭਗ 7 ਵਜੇ ਤੱਕ ਥੋੜ੍ਹੀ ਜਿਹੀ ਗਰਮੈਸ਼ ਬਣੀ ਰਹੂਗੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਟੈਂਪਰੇਚਰ ਗਿਰਦਾ ਹੋਇਆ ਨਜ਼ਰ ਆਵੇਗਾ। ਹਵਾ ਦੀ ਗੱਲ ਕਰੀਏ, ਹਵਾ ਲਗਾਤਾਰ ਪੱਛਮ ਦਿਸ਼ਾ ਤੋਂ ਇਸ ਤਰੀਕੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਅੱਜ ਹਵਾ ਦੀ ਗਤੀ ਥੋੜ੍ਹੀ ਜਿਹੀ ਤੇਜ਼ ਦੇਖੀ ਗਈ ਨਾਰਮਲ ਨਾਲੋਂ, ਕਿਉਂਕਿ ਹੁਣ ਜਿਵੇਂ ਜਿਵੇਂ ਚੰਗੀ ਧੁੱਪ, ਗਰਮੀ ਦਾ ਮਾਹੌਲ ਵਧ ਰਿਹਾ ਹੈ, ਉਵੇਂ ਉਵੇਂ ਕਿਤੇ ਨਾ ਕਿਤੇ ਥੋੜ੍ਹੀ ਥੋੜ੍ਹੀ ਹਵਾ ਵੀ ਹੈ ਉਹ ਤੇਜ਼ ਹੁੰਦੀ ਨਜ਼ਰ ਆਵੇਗੀ। ਹਵਾ ਦੀ ਗਤੀ ਵਿੱਚ ਵੀ ਥੋੜ੍ਹਾ ਜਿਹਾ ਵਾਧਾ ਹੀ ਨਜ਼ਰ ਆਵੇਗਾ ਜਿਵੇਂ ਜਿਵੇਂ ਅੱਗੇ ਦਿਨ ਨਿਕਲਣਗੇ। ਬਾਕੀ ਇਸ ਤੋਂ ਇਲਾਵਾ ਗੱਲ ਕਰੀਏ ਤਾਪਮਾਨ ਜਿਹੜਾ ਰਾਤ ਦੇ ਸਮੇਂ ਹੁਣ ਥੋੜ੍ਹਾ ਜਿਹਾ ਠੀਕ ਹੈ, 10 ਡਿਗਰੀ ਤੋਂ ਉੱਪਰ ਹੀ ਤਾਪਮਾਨ ਰਹੇਗਾ। ਸਵੇਰੇ ਸਵੇਰੇ ਤਾਪਮਾਨ ਥੋੜ੍ਹਾ ਜਿਹਾ 9 ਡਿਗਰੀ, 8 ਡਿਗਰੀ, 7 ਡਿਗਰੀ ਕਿਸੇ ਕਿਸੇ ਇਲਾਕੇ 'ਚ ਹੈ। ਐਵਰੇਜ ਤਾਪਮਾਨ 9 ਅਤੇ 10 ਡਿਗਰੀ ਦੇ ਨੇੜੇ ਤੇੜੇ ਹੀ ਦੇਖਣ ਨੂੰ ਮਿਲ ਰਹੇ ਨੇ। ਕੋਈ ਵੱਡੀ ਹਲਚਲ ਨਹੀਂ ਹੈ। ਰਾਤ ਦੇ ਸਮੇਂ ਹੋ ਸਕਦਾ ਹੈ ਕਿ ਬੱਦਲਵਾਈ ਪੂਰਨ ਤੌਰ ਤੇ ਪੰਜਾਬ ਅਤੇ ਨਾਲ ਲੱਗਦੇ ਕੁਝ ਕੁ ਸੂਬਿਆਂ ਨੂੰ ਕਵਰ ਕਰ ਲਵੇ, ਪਰ ਇਸ ਦਾ ਅਸਰ ਹਜੇ ਨਹੀਂ ਦੇਖਣ ਨੂੰ ਮਿਲੂਗਾ। ਇਸ ਦਾ ਅਸਰ 9 ਤਰੀਕ ਤੋਂ ਬਾਅਦ, ਯਾਨੀ ਕਿ 10 ਤਰੀਕ ਅਤੇ 11 ਤਰੀਕ ਦੇ ਵਿਚਕਾਰ ਦੇਖਣ ਨੂੰ ਮਿਲ ਸਕਦਾ ਹੈ। ਕਿਣਮਣ ਕਣੀ ਬੂੰਦਾਬਾਂਦੀ ਹੋ ਸਕਦੀ ਹੈ। ਉਸ ਕਿਣਮਣ ਕਣੀ ਬੂੰਦਾਬਾਂਦੀ ਬਾਰੇ ਵੀ ਪਹਿਲਾਂ ਵੀਡੀਓ ਮੈਂ ਸ਼ੂਟ ਕਰਕੇ ਅਪਲੋਡ ਕਰ ਚੁੱਕਿਆ ਜੀ, ਉਹ ਵੀਡੀਓ ਵੀ ਦੇਖ ਲਿਓ ਅਗਰ ਆਉਂਦੀ ਤੁਸੀਂ ਜਾਣਕਾਰੀ ਲੈਣੀ ਹੈ, ਕਿਉਂਕਿ ਮੀਂਹ ਜਿਹੜਾ ਹਲਕਾ ਜਿਹਾ ਆ ਰਿਹਾ ਹੈ 10 ਤਰੀਕ ਰਾਤ ਨੂੰ ਜਾਂ 11 ਤਰੀਕ ਦੇ ਵਿਚਕਾਰ, ਉਹਦੇ ਬਾਰੇ ਇੱਕ ਹੋਰ ਡਿਟੇਲ ਵੀਡੀਓ ਜਲਦ ਹੀ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਪੇਜ ਤੇ ਨਵੇਂ ਹੋ ਤਾਂ ਫੋਲੋ ਕਰ ਲਓ। ਉਹ ਵੀਡੀਓ ਵੀ ਤੁਹਾਨੂੰ ਉਸ ਫੋਲੋ ਅਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਹੀ ਦੇਖਣ ਨੂੰ ਮਿਲੂਗੀ। ਇਹ ਸੀ ਜੀ ਅਪਡੇਟ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਕੋਸ਼ਿਸ਼ ਕਰਾਂਗੇ ਤੁਹਾਨੂੰ ਡਿਟੇਲ ਜਾਣਕਾਰੀ ਸਾਂਝੀ ਕਰੀਏ। ਧੰਨਵਾਦ ਜੀ।